ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਭਰਾ Harwindersingh harry। ਅੱਜ ਤੁਹਾਨੂੰ ਬਾਬਾ ਜੀ ਦੇ ਨਾਲ ਮਿਲਾਵਾਂਗੇ ਜੋ ਕਿ ਹੱਕ ਹਲਾਲ ਦੀ ਮਿਹਨਤ ਕਰਦੇ ਆ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਕਾਲਿਆਂਵਾਲੀ।
ਅੱਛਾ, ਕੀ ਨਾਮ ਹੈ ਬਾਬਾ ਜੀ?
ਮੇਰਾ ਨਾਂ ਠਾਕਰ ਆ।
ਅੱਛਾ ਬਾਬਾ, ਕਿੰਨੀ ਉਮਰ ਹੋ ਗਈ ਤੁਹਾਡੀ?
70 ਸਾਲ ਦੀ।
ਅੱਛਾ, ਤੇ ਬਾਬਾ ਜੀ, ਆਪਣੇ ਹੱਕ ਹਲਾਲ ਦੀ ਮਿਹਨਤ ਕਰਦੇ ਹੋ ਤੁਸੀਂ, ਸਬਜ਼ੀ ਵੇਚਦੇ ਹੋ ਸਾਡੇ ਪਿੰਡ ਦੇ ਵਿੱਚ, ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨਸ਼ੇ ਪੱਤੇ ਕਰਦੇ ਆ?
ਉਹ ਛੱਡ ਦੇਣ, ਵਧੀਆ ਰਹਿਣਗੇ।
ਅੱਛਾ, ਤੇ
ਮਾਂ ਪਿਓ ਨੂੰ ਕਿਉਂ ਤੰਗ ਕਰੇ?
ਠੀਕ ਹੈ, ਤੇ ਆਪਣੀ ਹੱਕ ਹਲਾਲ ਦੀ ਮਿਹਨਤ ਕਰਨੀ ਚਾਹੀਦੀ ਆ। ਤੁਸੀਂ ਸਾਡੇ ਪਿੰਡ ਦੇ ਵਿੱਚ ਸਬਜ਼ੀ ਵੇਚਦੇ ਹੋ, ਤੁਹਾਡੀ ਵਧੀਆ ਸਬਜ਼ੀ ਲੱਗਦੀ ਆ?
ਹਾਂ।
ਤੇ ਕੋਈ ਚਾਹ ਪਾਣੀ, ਲੰਗਰ ਪਾਣੀ ਬਹੁਤ ਵਧੀਆ ਮਿਲਦਾ ਹੈ?
ਵਾਧੂ ਮਿਲਦਾ ਹੈ, ਜਿੱਥੇ ਮਰਜ਼ੀ।
ਤੇ ਵਧੀਆ ਉਧਾਰ ਵੀ ਦੇ ਦਿੰਦੇ ਹੋ ਸਬਜ਼ੀ?
ਹਾਂ, ਸਬਜ਼ੀ ਉਧਾਰ ਵੀ।
ਤੇ ਪੈਸੇ ਤੁਹਾਡੇ ਆ ਜਾਂਦੇ ਨਾ?
ਆ ਜਾਂਦੇ ਸਾਰੇ ਪਿੰਡ ਚ।
ਅੱਛਾ, ਠੀਕ ਹੈ। ਤੇ ਪਿੰਡ ਦੇ ਲੋਕ ਵਧੀਆ ਆਦਰ ਮਾਣ ਸਤਿਕਾਰ? ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਬਾਬਾ ਜੀ ਸਬਜ਼ੀ ਵੇਚਦੇ ਨੂੰ ਤੁਹਾਨੂੰ?
ਮੈਨੂੰ ਹੋ ਗਏ ਹੋਣਗੇ 10-12 ਵਰ੍ਹੇ।
ਅੱਛਾ, ਤੇ ਕਿੱਥੋਂ ਲੈ ਕੇ ਆਉਂਦੇ ਹੋ ਸਬਜ਼ੀ ਇਹ ਫਿਰ?
ਨਵੀਂ ਮੰਡੀ ਚੋਂ।
ਤੇ ਬੋਲੀ ਤੋਂ ਲੈ ਕੇ ਆਉਂਦੇ ਹੋ?
ਬੋਲੀ ਤੋਂ।
ਠੀਕ ਹੈ, ਤੜਕੇ ਤੇ ਕਿੰਨੀ ਦਿਹਾੜੀ ਪੈ ਜਾਂਦੀ ਹੈ ਬਾਬਾ ਜੀ ਤੁਹਾਨੂੰ?
ਦਿਹਾੜੀ 300 ਰੁਪਈਆ ਪੈ ਜਾਂਦਾ, 400।
ਅੱਛਾ, ਸਾਰਾ ਦਿਨ ਪਿੰਡ ਦੇ ਵਿੱਚ ਵੇਚਦੇ ਹੋ। ਠੀਕ ਹੈ। ਤੇ ਬਾਬਾ ਜੀ, ਕਿੰਨੇ ਮੁੰਡੇ ਆ ਤੁਹਾਡੇ?
ਦੋ।
ਅੱਛਾ, ਤੇ ਵਧੀਆ ਗੁਜ਼ਾਰਾ ਹੁੰਦਾ?
ਵਧੀਆ।
ਠੀਕ ਹੈ, ਵਧੀਆ ਵਿਵਹਾਰ ਹੈ ਤੁਹਾਡੇ ਨਾਲ?
ਹਾਂ ਹਾਂ, ਵਧੀਆ।
ਠੀਕ ਹੈ।
ਦੋਨੇ ਕੰਮ ਕਰਦੇ ਆ।
ਠੀਕ ਹੈ, ਠੀਕ ਹੈ। ਤੇ ਬਾਬਾ ਜੀ ਨਾਲ ਆਪਾਂ ਗੱਲਬਾਤ ਕੀਤੀ, ਬਾਬਾ ਜੀ ਹੱਕ ਹਲਾਲ ਦੀ ਕਮਾਈ ਕਰਦੇ ਆ ਆਪਦੀ। ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਪਿੰਡ 'ਚ ਬਾਬਾ ਜੀ ਰੋਜ਼ ਸਬਜ਼ੀ ਵੇਚਣ ਆਉਂਦੇ ਆ। ਤੇ ਨੌਜਵਾਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਆਪਦੀ ਮਿਹਨਤ, ਹਾਂ, ਮਿਹਨਤ ਕਰਿਆ ਕਰੋ ਤੇ ਬਾਬੇ ਵਾਂਗੂ ਹੱਕ ਹਲਾਲ ਦੀ ਕਮਾਈ ਕਰਨੀ ਚਾਹੀਦੀ ਆ। ਤੇ ਹੱਕ ਹਲਾਲ ਦੀ ਕਮਾਈ ਬਾਬਾ ਖੜਦੀ ਹੈ ਕਿ ਗਲਤ ਹੈ? ਆਪਾਂ ਨੂੰ ਗੁਰੂਆਂ ਨੇ ਇਹੀ ਸਿਖਾਇਆ।
ਹਾਂ। ਕਿਸੇ ਦੀ ਠੱਗੀ ਨਾ ਮਾਰੋ, ਚੋਰੀ ਨਾ ਕਰੋ।
ਠੀਕ ਆ ਬਾਈ।